ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਸਾਹਮਣੇ ਬੁੱਤ ਦੇਖ ਰਹੇ ਹੋ ਘੋੜਸਵਾਰ ਭਾਈ ਬਾਜ ਸਿੰਘ ਜੀ, ਜੋ ਮੀਰਾਪੁਰ ਮੀਰਪੁਰ ਪੱਟੀ ਮਾੜਾ ਦੇ ਵਾਸੀ ਭਾਈ ਬਾਜ ਸਿੰਘ ਜੀ ਚੱਪੜ ਚਿੜੀ ਵਿੱਚ ਹੋਈ ਫਤਿਹ ਤੋਂ ਬਾਅਦ ਸਥਾਪਿਤ ਹੋਏ ਪਹਿਲੇ ਸਿੱਖ ਰਾਜ ਸਮੇਂ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ ਸਰਹੰਦ ਦਾ ਪਹਿਲੇ ਪਹਿਲਾ ਸੂਬੇਦਾਰ ਨਿਯੁਕਤ ਕੀਤਾ। ਆਪ ਜੀ ਨੇ ਮੁਗਲਾਂ ਵਿਰੁੱਧ ਕਈ ਹੋਰ ਜੰਗਾਂ ਮੁਹਿੰਮਾਂ ਦੀ ਅਗਵਾਈ ਵੀ ਕੀਤੀ। ਬੇੜੀਆਂ ਵਿੱਚ ਜਕੜਿਆਂ ਹੀ ਆਪ ਨੇ ਕਈ ਮੁਗਲ ਅਧਿਕਾਰੀਆਂ ਨੂੰ ਕੁਟਾਪਾ ਚਾੜ੍ਹ ਕੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ। ਆਪ ਜੀ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਹੀ ਸ਼ਹੀਦ ਕਰ ਦਿੱਤੇ ਗਏ ਸਨ। ਸੋ ਅਜਿਹੇ ਗੁਰੂ ਦੇ ਸੂਰਮੇ ਜੋ ਗੁਰਬਾਣੀ ਦੇ ਮੁਤਾਬਕ ਕਿ ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਗਲ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰਿਆ ਕਬੂ ਨਾ ਛਾਡੈ ਖੇਤ। ਸੋ ਬਾਣੀ ਵਿੱਚ ਆਉਂਦਾ, ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਦੇਹ ਸ਼ਿਵਾਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨਾ ਡਰੂੰ ਅਰਸੋਂ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਰ ਸਿੱਖ ਹੀ ਆਪਣੇ ਹੀ ਮਨ ਕੋ, ਇਹ ਲਾਲਚ ਹੋਗੁਣ ਤਉ ਉਚਰੂੰ, ਜਬ ਆਪ ਕੀ ਔਧ ਨਿਧਾਨ ਬਣੈ, ਅਤਿ ਹੀ ਰਣ ਮੈਂ ਤਬ ਜੂਝ ਮਰੂੰ। ਸੋ ਅਜਿਹੇ ਸੂਰਮੇ ਜੋ ਬਾਬਾ ਬੰਦਾ ਸਿੰਘ ਦੇ ਬਹਾਦਰ ਨਾਲ ਸਨ, ਤਾਂ ਫਿਰ ਜੰਗਾਂ ਕਿਉਂ ਨਾ ਜਿੱਤੀਆਂ ਜਾਣ। ਸੋ ਅਜਿਹੇ ਇਹ ਸਾਹਮਣੇ ਜੋ ਆਪ ਜੀ ਬੁੱਧ ਦੇ ਦਰਸ਼ਨ ਕਰ ਰਹੇ ਹੋ, ਇਹ ਭਾਈ ਬਾਜ ਸਿੰਘ ਜੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।